ਅੱਜ ਮੈਂ ਵਿਭਾਗ ਦੇ ਮੰਤਰੀ ਦੇ ਰੂਪ 'ਚ ਇੱਥੇ ਵੱਖ-ਵੱਖ ਜਿਹੜੀਆਂ ਗੈਸ ਏਜੰਸੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ। ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਕਿ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲੋਇਟ ਕੀਤਾ ਜਾਂਦਾ ਆ, ਉਹਨੂੰ ਰੋਕਿਆ ਜਾਵੇ। ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਉਹ ਕੰਡਾ ਵੀ ਸਾਨੂੰ ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਕੀਮਤ ਜਦੋਂ ਤੁਹਾਡੇ ਕੋਲ ਸਿਲੰਡਰ ਲੈ ਕੇ ਆਉਂਦੇ ਆ, ਉਹਨਾਂ ਨੂੰ ਤੋਲ ਕੇ ਲਵੋ, ਤਾਂ ਜੋ ਜਿਹੜਾ ਆ ਉਹਦੇ ਲਈ ਜਿਹੜਾ ਕੋਈ ਵੀ ਜ਼ਿੰਮੇਵਾਰ ਬੰਦਾ ਜਿਹੜਾ ਆਂਦਾ ਆ, ਉਹਨੂੰ ਮੌਕੇ ਤੇ ਪੁੱਛਿਆ ਜਾਵੇ, ਫੜਿਆ ਜਾਵੇ।
ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਅੱਜ ਸਰਹੰਦ ਵਿਖੇ ਵੱਖ-ਵੱਖ ਗੈਸ ਏਜੰਸੀਆਂ ਤੇ ਗੋਦਾਮਾਂ ਤੇ ਅਚਨਚੇਤ ਛਾਪੇਮਾਰੀ ਦੌਰਾਨ ਤੋਲ ਕੰਡਿਆਂ ਵਿੱਚ ਉਣਤਾਈਆਂ ਪਾਏ ਜਾਣ ਦਾ ਗੰਭੀਰ ਨੋਟਿਸ ਲਿਆ ਗਿਆ। ਉਹਨਾਂ ਕਿਹਾ ਕਿ ਇਹ ਗੈਸ ਉਪਭੋਗਤਾਵਾਂ ਦਾ ਵਿੱਤੀ ਸ਼ੋਸ਼ਣ ਹੈ ਤੇ punjab sarkar ਵੱਲੋਂ ਕਿਸੇ ਵੀ ਕਿਸਮ ਦੇ ਭ੍ਰਿਸ਼ਟਾਚਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ punjab sarkar ਵੱਲੋਂ ਇਹ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਗੈਸ ਏਜੰਸੀਆਂ ਵਿੱਚ ਗੈਸ ਉਪਭੋਗਤਾਵਾਂ ਦੀ ਕਿਸੇ ਵੀ ਪੜਾਅ ਤੇ ਖੱਜਲ ਖੁਆਰੀ ਜਾਂ ਵਿੱਤੀ ਲੁੱਟ ਖਸੁੱਟ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਜੇਕਰ ਕੋਈ ਗੈਸ ਏਜੰਸੀ ਮਾਲਕ ਜਾਂ ਕਰਮਚਾਰੀ ਅਜਿਹਾ ਕਰਦਾ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਹੈ ਜੋ ਅਮਲ ਵਿੱਚ ਲਿਆਂਦੀ ਜਾਵੇਗੀ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਜਾਂਚ ਪੜਤਾਲ ਦੌਰਾਨ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਕੁਝ ਗੈਸ ਏਜੰਸੀਆਂ ਵੱਲੋਂ ਗੈਸ ਸਿਲੰਡਰਾਂ ਦੇ ਤੋਲ ਕੰਡੇ ਸੰਬੰਧੀ ਨਿਯਮਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਬਰਦਾਸ਼ਤਯੋਗ ਨਹੀਂ ਹੈ ਅਤੇ ਇਸ ਸੰਬੰਧੀ ਲੁੱਟ ਖਸੁੱਟ ਨੂੰ ਸਖਤੀ ਨਾਲ ਰੋਕਣ ਲਈ ਸੰਬੰਧਿਤ ਗੈਸ ਏਜੰਸੀਆਂ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਨੇ DFSC ਨੂੰ ਹਦਾਇਤ ਕੀਤੀ ਕਿ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੀਆਂ ਗੈਸ ਏਜੰਸੀਆਂ ਖਿਲਾਫ ਵਿਭਾਗੀ ਕਾਰਵਾਈ ਆਰੰਭੀ ਜਾਵੇ ਅਤੇ ਇਸ ਵਿੱਚ ਕਿਸੇ ਵੀ ਢਿੱਲ ਮੱਠ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਬਿਲਕੁਲ, ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਲਈ ਬਹੁਤ ਹੀ ਇਮੋਸ਼ਨਲ ਤੇ ਇਤਿਹਾਸਕ ਧਰਤੀ ਫਤਿਹਗੜ੍ਹ ਸਾਹਿਬ ਆਏ ਆ। ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਹੈ। ਸਭ ਤੋਂ ਪਹਿਲਾਂ ਤਾਂ ਇਸ ਧਰਤੀ ਨੂੰ ਅਸੀਂ ਨਮਨ ਕਰਦੇ ਹਾਂ। ਔਰ ਅੱਜ ਮੈਂ ਵਿਭਾਗ ਦੇ ਮੰਤਰੀ ਦੇ ਰੂਪ 'ਚ ਇੱਥੇ ਵੱਖ-ਵੱਖ ਜਿਹੜੀਆਂ ਗੈਸ ਏਜੰਸੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਹੈ। ਸੋ ਇਸ ਵੇਲੇ ਮੈਂ ਜਿਹੜੀ ਗੈਸ ਏਜੰਸੀ ਤੁਸੀਂ ਦੇਖ ਰਹੇ ਹੋ, ਓਜਸਵੀ ਭਾਰਤ ਗੈਸ ਏਜੰਸੀ ਹੈ। ਸੋ ਇਸ ਤੇ ਪਹਿਲੋਂ ਮੈਂ ਇੱਕ ਰਣਜੀਤ ਗੈਸ ਏਜੰਸੀ 'ਚ ਗਿਆ। ਸੋ ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਕਿ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲੋਇਟ ਕੀਤਾ ਜਾਂਦਾ ਆ, ਉਹਨੂੰ ਰੋਕਿਆ ਜਾਵੇ। ਸੋ ਅੱਜ ਇਹਨਾਂ ਗੈਸ ਏਜੰਸੀਆਂ 'ਚ ਆ ਕੇ ਮੈਨੂੰ ਜਿਹੜੀ ਉਹ ਫੀਡਬੈਕ ਮਿਲੀ ਹੈ, ਜੋ ਮੈਂ ਅੱਖੀਂ ਵੀ ਦੇਖਿਆ ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਉਹ ਕੰਡਾ ਵੀ ਸਾਨੂੰ ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਅਥਰਾਈਜ਼ ਨਹੀਂ ਹੈ। ਸੋ ਜੋ ਵੀ ਬਣਦੀ ਵਿਭਾਗੀ ਕਾਰਵਾਈ ਹੈ, ਸਾਡਾ ਪਰਪਸ ਕਿਸੇ ਨੂੰ ਪੈਨਲ ਕਰਨਾ ਨਹੀਂ। ਸਾਡਾ ਪਰਪਸ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਲੁੱਟ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਖੱਜਲ ਖੁਆਰੀ ਹੁੰਦੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਅਸੀਂ ਉਹ ਲੋਕਾਂ ਦੀ ਲੁੱਟ ਔਰ ਖੱਜਲ ਖੁਆਰੀ ਨੂੰ ਰੋਕਣਾ, ਤਾਂ ਕਿਸੇ ਵੀ ਕੀਮਤ ਤੇ, ਕਿਸੇ ਵੀ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਮੇਰੇ ਨਾਲ ਡੀਐਫਐਸਸੀ ਮੈਡਮ ਨੇ, ਮੇਰੇ ਨਾਲ ਜਿਹੜੇ ਸਾਡੇ ਆਪਣੇ ਮਨੋਹਰ ਸਿੰਘ ਨੇ, ਹੈੱਡਕੁਆਟਰ ਤੋਂ ਆਏ ਨੇ, ਜਿਹੜੇ ਇੰਚਾਰਜ ਨੇ, ਕੰਟਰੋਲਰ ਨੇ। ਸੋ ਸਾਰੀ ਟੀਮ ਜਿਹੜੀ ਅਸੀਂ ਲੈ ਕੇ ਅੱਜ ਆਏ ਹਾਂ। ਸੋ ਸਾਨੂੰ ਜਿਹੜੀਆਂ ਊਣਤਾਈਆਂ ਇੱਥੇ ਮਿਲੀਆਂ ਨੇ, ਐਜ ਪਰ ਲਾ ਜੋ ਵੀ ਇਹਨਾਂ ਦੇ ਖਿਲਾਫ ਅਫੈਂਸ ਬਣਦਾ, ਜੋ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਕੀਮਤ ਜਦੋਂ ਤੁਹਾਡੇ ਕੋਲ ਸਿਲੰਡਰ ਲੈ ਕੇ ਆਉਂਦੇ ਆ, ਉਹਨਾਂ ਨੂੰ ਤੋਲ ਕੇ ਲਵੋ, ਤਾਂ ਜੋ ਜਿਹੜਾ ਆ ਉਹਦੇ ਲਈ ਜਿਹੜਾ ਕੋਈ ਵੀ ਜ਼ਿੰਮੇਵਾਰ ਬੰਦਾ ਜਿਹੜਾ ਆਂਦਾ ਆ, ਉਹਨੂੰ ਮੌਕੇ ਤੇ ਪੁੱਛਿਆ ਜਾਵੇ, ਫੜਿਆ ਜਾਵੇ। ਸੋ ਸਾਡਾ ਪਰਪਸ ਇਹ ਹੈ ਕਿ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਮੁਕਤ ਜਿਹੜਾ ਸਿਸਟਮ ਹੈ, ਉਹਨੂੰ ਜਿਹੜਾ ਸਾਡਾ ਏਜੰਡਾ ਆ ਸਾਡੀ ਸਰਕਾਰ ਦਾ, ਉਹਨੂੰ ਥੱਲੇ ਲੋਕਾਂ 'ਚ ਲੈ ਕੇ ਜਾਣਾ, ਲੋਕਾਂ ਨੂੰ ਜਿਹੜੀ ਲੁੱਟ ਹੁੰਦੀ ਹੈ, ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਹਨੂੰ ਬੰਦ ਕਰਨਾ। ਸੋ ਅੱਜ ਦੋਨੋਂ ਗੈਸ ਏਜੰਸੀਆਂ ਦੇ ਅੰਦਰ ਮੇਜਰ ਪ੍ਰੋਬਲਮ ਜਿਹੜੀ ਸਾਨੂੰ ਕੰਡਿਆਂ ਦੀ ਮਿਲੀ ਹੈ। ਸੋ ਮੈਂ ਵਿਭਾਗ ਦੇ ਅਧਿਕਾਰੀਆਂ ਨੂੰ ਕੀਤੇ ਆ ਵੀ ਇਹ ਸ਼ਾਮ ਤੱਕ ਕਾਰਵਾਈ ਕਰਕੇ ਇਹ ਹੈੱਡਕੁਆਟਰ ਨੂੰ ਨੋਟ ਜਿਹੜੀ ਆ ਉਹ ਭੇਜਣ।